ਝੋਨੇ ਦੇ ਖੇਤਾਂ 'ਚ ਪਈਆਂ ਇਹ ਤਰੇੜਾਂ ਪਾਣੀ ਦੀ ਭਾਰੀ ਕਮੀ ਦਾ ਨਤੀਜਾ ਏ। ਤਸਵੀਰਾਂ ਰਾਜਪੁਰਾ ਦੇ ਨੇੜਲੇ ਪਿੰਡ ਸ਼ਾਮਦੋ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਲਗਾਤਾਰ ਲੱਗ ਰਹੇ ਅਣਐਲਾਨੇ ਬਿਜਲੀ ਕੱਟਾਂ ਕਾਰਨ ਇਹ ਹਾਲਾਤ ਪੈਦਾ ਹੋਏ ਨੇ। ਪਰੇਸ਼ਾਨ ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਉਹਨਾਂ ਨੂੰ ਝੋਨੇ ਦੇ ਸੀਜ਼ਨ ਵਿੱਚ ਨਿਰਵਿਘਨ ਬਿਜਲੀ ਦੇਣ ਦਾ ਭਰੋਸਾ ਦਿੱਤਾ ਸੀ, ਪਰ ਬਿਜਲੀ ਦਿਨ ਵਿੱਚ 2 ਘੰਟੇ ਵੀ ਨਹੀਂ ਆਉਂਦੀ। ਫਸਲ ਖਰਾਬ ਹੋਣ ਦੇ ਡਰ ਦੇ ਸਤਾਏ ਕਿਸਾਨਾਂ ਦਾ ਕਹਿਣਾ ਹੈ ਕਿ ਇੱਕ ਤਾਂ ਪਹਿਲਾਂ ਹੀ ਉਹਨਾਂ ਦੇ ਖੇਤਰ ਵਿੱਚ ਪਾਣੀ ਦਾ ਪੱਧਰ ਬਹੁਤ ਨੀਵਾਂ ਹੈ, ਜਿਸ ਕਰਕੇ ਉਹਨਾਂ ਘੱਟ ਪਾਣੀ ਵਾਲੀ ਬਾਸਮਤੀ ਦੀ ਕਿਸਮ ਲਗਾਈ ਹੈ, ਪਰ ਜੇ ਬਿਜਲੀ ਹੀ ਨਾ ਆਈ ਤਾਂ ਉਹਨਾਂ ਦੀ ਫਸਲ ਕਿਵੇਂ ਬਚੇਗੀ? ਕਿਸਾਨਾਂ ਨੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕਦਿਆਂ ਕਿਹਾ ਹੈ ਕਿ ਬਦਲਾਅ ਦਾ ਵਾਅਦਾ ਕਰਕੇ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨਾਲੋਂ ਤਾਂ ਪਿਛਲੀਆਂ ਸਰਕਾਰਾਂ ਹੀ ਚੰਗੀਆਂ ਸਨ, ਜੋ ਝੋਨੇ ਦੇ ਸੀਜ਼ਨ ਵਿੱਚ ਘੱਟੋ-ਘੱਟ 8 ਘੰਟੇ ਬਿਜਲੀ ਤਾਂ ਦਿੰਦੀਆਂ ਸਨ।
2 ਘੰਟੇ 3 ਘੰਟੇ ਲਾਈਟ ਆ ਰਹੀ ਹੈ। ਪਹਿਲੀ ਸਰਕਾਰਾਂ 8-8 ਘੰਟੇ ਤੇ ਲਾਈਟ ਦਿੰਦੀ ਦੀਆਂ ਜੀ, ਪੂਰੀ ਲਗਾਤਾਰ ਚੱਲਦੀ ਸੀ। ਹੁਣ ਜੇ 2-2.5 ਘੰਟੇ 3 ਘੰਟੇ ਲਾਈਟ ਵੀ ਆ ਰਹੀ ਹੈ ਤਾਂ ਉਹ ਵੀ ਟੁੱਟਵੇਂ ਆ ਰਹੀ ਹੈ ਜੀ। ਫਿਰ ਅਸੀਂ ਤਾਂ ਸਰਕਾਰਾਂ ਕਰੀ ਬਦਲ ਕਰੋ ਫਸਲ ਦਾ, ਅਸੀਂ ਤਾਂ ਬਾਸਮਤੀ ਜੀਰੀ ਲਾਈ ਹੈ ਜੀ 1692 ਆ, ਤੁਸੀਂ ਦੇਖ ਰਹੇ ਹੋ ਤੇੜਾਂ ਪੱਟੀਆਂ ਪਈਆਂ ਜ਼ਮੀਨ 'ਚ। ਇਸ ਲਈ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ ਜਿਹੜੀ ਇਹ ਲਾਈਟ ਆ ਤੁਸੀਂ ਪਹਿਲਾਂ 8 ਘੰਟੇ ਦਾ ਰੈਗੂਲਰ ਦਿਓ ਨਾ, ਕਮ ਸੇ ਕਮ ਜ਼ਿਮੀਂਦਾਰ ਨੂੰ ਪਾਣੀ ਲਵੇ। ਜਿੱਥੇ ਹੁਣ ਬਰਸਾਤ ਸਾਡੇ ਤਾਂ ਵੈਸੇ ਹੀ ਉਰੇ ਵਾਟਰ ਲੈਵਲ ਬਹੁਤ ਘੱਟ ਹੈ ਜੀ। ਸਰਕਾਰ ਨੂੰ ਵੋਟਾਂ ਤੱਕ ਲੋੜ ਦੀ ਲਾਈਟ ਦੀ ਤੋਂ ਬਾਅਦ ਲੋਕ ਲਾਈਟ ਦੀ ਲੋੜ ਨਹੀਂ ਹੈਗੀ ਜੀ। ਸਰਕਾਰ ਨੂੰ ਜ਼ਿਮੀਂਦਾਰਾਂ ਬਾਰੇ ਸੋਚਣਾ ਚਾਹੀਦਾ ਪ੍ਰੋਪਰ। ਨਹੀਂ ਜੇ ਤੁਸੀਂ ਜ਼ਿਆਦਾ ਦੇ ਸਕਦੇ ਲਾਈਟ, ਸਾਨੂੰ 8 ਘੰਟੇ ਲਗਾਤਾਰ ਕੰਟੀਨਿਊ ਤੋਂ ਲਾਈਟ ਦਿਓ ਜੀ।
ਕੁਝ ਅਜਿਹੇ ਹੀ ਹਾਲਾਤ ਜ਼ਿਲ੍ਹਾ ਫਰੀਦਕੋਟ ਦੇ ਪਿੰਡਾਂ 'ਚ ਵੀ ਨਜ਼ਰ ਆ ਰਹੇ ਨੇ। ਇੱਥੇ ਵੀ ਕਿਸਾਨ ਅਣਐਲਾਨੇ ਬਿਜਲੀ ਕੱਟਾਂ ਤੋਂ ਸਤਾਏ ਪਏ ਨੇ। ਪਰੇਸ਼ਾਨ ਕਿਸਾਨ ਆਪਣੀ ਮਿਹਨਤ ਨੂੰ ਬਚਾਉਣ ਲਈ ਮਹਿੰਗਾ ਡੀਜ਼ਲ ਬਾਲਣ ਨੂੰ ਮਜਬੂਰ ਨੇ। ਕਿਸਾਨਾਂ ਨੇ ਮੁੱਖ ਮੰਤਰੀ ਦੇ ਉਹਨਾਂ ਬਿਆਨਾਂ ਤੇ ਤੰਜ ਕੱਸਦਿਆਂ ਪੁੱਛਿਆ ਹੈ ਕਿ ਉਹ ਕੋਲੇ ਦੀ ਖਾਨ ਕਿੱਥੇ ਹੈ, ਜਿਸ ਦਾ ਜ਼ਿਕਰ ਮੁੱਖ ਮੰਤਰੀ ਵਾਧੂ ਬਿਜਲੀ ਦੇਣ ਲਈ ਵਾਰ-ਵਾਰ ਆਪਣੇ ਭਾਸ਼ਣਾਂ ਵਿੱਚ ਕਰਦੇ ਨੇ, ਅਤੇ ਉਹ ਕਿਹੜੇ ਥਰਮਲ ਪਲਾਂਟ ਨੇ ਜੋ ਸਰਕਾਰ ਨੇ ਬਿਜਲੀ ਪੈਦਾ ਕਰਨ ਵਾਸਤੇ ਖਰੀਦੇ ਨੇ, ਜਿਨ੍ਹਾਂ ਦੀ ਵਰਤੋਂ ਕਰਕੇ ਕਿਸਾਨਾਂ ਨੂੰ ਦਰਪੇਸ਼ ਬਿਜਲੀ ਦੀ ਸਮੱਸਿਆ ਦੂਰ ਕਰਨ ਦਾ ਦਾਅਵਾ ਮੁੱਖ ਮੰਤਰੀ ਕਰਦੇ ਨਹੀਂ ਥੱਕਦੇ।
ਕਹਿੰਦੇ ਲਾਈਟ ਮੋਟਰਾਂ ਬੰਦ ਕਰਕੇ ਝੋਨਾ ਲੱਗੂਗਾ। ਅੱਜ ਲਾਈਟ ਦੀ ਸਾਨੂੰ ਲੋੜ, ਅੱਜ ਸਾਨੂੰ ਲਾਈਟ ਨਹੀਂ ਮਿਲ ਰਹੀ, ਕਿੱਧਰ ਗਈ ਲਾਈਟ? ਜਿਹੜਾ bhagwant mann ਕਹਿੰਦਾ ਸੀਗਾ ਕੋਲੇ ਦੀ ਖਦਾਨ ਲੱਭ ਗਈ ਆਪਾਂ ਨੂੰ, ਹੁਣ ਕੋਲੇ ਦੀ ਘਾਟ ਨਹੀਂ ਪਿਆ ਕਰਨੀ, ਰੇਲ ਗੱਡੀ ਲਿਆਓ ਤੁਸੀਂ ਭਰ ਕੇ, ਕਿੱਥੇ ਉਹ ਖਦਾਨ ਸਾਨੂੰ ਵਿਖਾ ਤਾਂ ਦਿਓ। ਜਿਹੜੇ ਤੁਸੀਂ ਲਏ ਸੀ ਗ੍ਰੈਡ ਉਹ ਕਿੱਥੇ, ਸਾਨੂੰ ਉਹ ਵਿਖਾਓ ਤਾਂ ਸਹੀ ਵੀ ਆਹ ਭਾਈ ਸਾਡੇ ਉਹ। ਜਦੋਂ ਕਦੇ ਪੁੱਛੀਦਾ ਉਹ ਕਹਿੰਦੇ ਪਾਵਰ ਕੱਟ ਆ ਗਿਆ। ਸਾਡੀਆਂ ਮਜਬੂਰੀਆਂ ਬਣੀਆਂ ਖੜੀਆਂ। ਮੈਂ ਆਪ ਖੁਦ, ਮੈਨੂੰ 5 ਤੋਂ 6 ਦਿਨ ਹੋ ਗਏ, ਜਨਰੇਟਰ ਹਰ ਰੋਜ਼ ਚੱਲਦਾ। 5 ਕਿੱਲੇ ਜ਼ਮੀਨ ਦੇ ਵਿੱਚ ਉੱਥੇ ਮੋਟਰ ਲੱਗੀ ਹੋਈ ਆ, ਉਹਦੇ 'ਚ ਹਰ ਰੋਜ਼ 1500 2000 ਰੁਪਏ ਦਾ ਡੀਜ਼ਲ ਹਰ ਰੋਜ਼ ਬਾਲਦਾ। ਦੱਸੋ ਕਿੱਥੋਂ ਸਾਨੂੰ ਇੰਨੀ ਕਿੰਨੀ ਕਮਾਈ ਹੋਣੀ ਹੈ?
ਅਪ੍ਰੈਲ ਦੇ ਵਿੱਚ ਬਾਰਿਸ਼ ਇੰਨੀ ਆਈ ਸੀ, ਅਸੀਂ ਕਣਕਾਂ 'ਚੋਂ ਪਾਣੀ ਟੋਏ ਪਾ ਜੇਸੀਬੀ ਨਾਲ ਟੋਏ ਮਾਰ ਮਾਰ ਕੇ ਕੱਢਿਆ। ਉਦੋਂ ਪਟਵਾਰੀ ਸਾਹਿਬ ਗਰਦੌਰੀਆਂ ਕਰਕੇ ਨਾਲ ਅਮਲਾ ਫੈਲਾ ਆਇਆ ਸਰਕਾਰੀ, ਕੋਈ ਇੱਕ ਨਵਾਂ ਪੈਸਾ ਨਹੀਂ ਮਿਲਿਆ, ਕੋਈ ਕਹਿ ਦੇਵੇ ਕਿਸੇ ਨੂੰ ਮਿਲਿਆ ਹੋਵੇ।
ਸਭ ਇਹ ਐਲਾਨ ਹੁੰਦੇ ਆ, ਸਰਕਾਰਾਂ ਬਦਲ ਜਾਂਦੀਆਂ, ਸਾਨੂੰ ਲੋਕਾਂ ਨੂੰ ਭਰਮਾ ਲਿਆ ਜਾਂਦਾ। ਮੰਗ ਸਾਡੀ ਇਹ ਆ ਵੀ ਸਾਨੂੰ ਬਿਜਲੀ ਘੱਟੋ ਘੱਟ ਪੂਰੀ ਦਿੱਤੀ ਜਾਵੇ।
ਉਧਰ ਬਿਜਲੀ ਮਹਿਕਮੇ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਬਿਜਲੀ ਕੱਟ ਲਗਾਉਣਾ ਉਹਨਾਂ ਦੀ ਮਜਬੂਰੀ ਹੈ, ਕਿਉਂਕਿ ਜੇ ਉਹ ਕੱਟ ਨਹੀਂ ਲਗਾਉਂਦੇ ਤਾਂ ਪੂਰਾ ਸਿਸਟਮ ਠੱਪ ਹੋਣ ਦਾ ਖਤਰਾ ਬਣ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਫਿਰ ਵੀ ਉਹ ਕੋਸ਼ਿਸ਼ ਕਰਦੇ ਨੇ ਕਿ ਕਿਸਾਨਾਂ ਨੂੰ ਵੱਧ ਤੋਂ ਵੱਧ ਬਿਜਲੀ ਦਿੱਤੀ ਜਾਵੇ।
ਪਾਵਰ ਕੱਟ ਇੱਕ ਸਿਸਟਮ ਦੀ ਮਜਬੂਰੀ ਹੈ। ਕਈ ਵਾਰੀ ਉਹ ਸਿਸਟਮ ਦੇ ਵਿੱਚ ਸਪਲਾਈ ਪਿੱਛੇ ਪੂਰੀ ਨਹੀਂ ਆਉਂਦੀ, ਤਾਂ ਸਿਸਟਮ ਨੂੰ ਬਚਾਉਣ ਵਾਸਤੇ, ਇਹ ਨਾ ਹੋਵੇ ਪੂਰਾ ਸਿਸਟਮ ਕੋਲੈਪਸ ਹੋ ਜਾਵੇ, ਮਜਬੂਰੀ ਬਸ ਕੁਛ ਸਮੇਂ ਲਈ ਪਾਵਰ ਕੱਟ ਲਗਾਉਣਾ ਪੈ ਜਾਂਦਾ। ਪਰ ਫਿਰ ਵੀ ਅਸੀਂ ਇੱਕ ਇੰਸ਼ੋਰ ਕਰਦੇ ਹਾਂ ਵੀ ਜਿਹੜੀ ਸਪਲਾਈ ਆ ਉਹ ਕੰਟੀਨਿਊ ਮਿਲੇ, ਜਿਹੜੀ ਏਪੀ ਸਪਲਾਈ ਆ। ਉੱਥੇ ਪਾਵਰ ਕੱਟ ਨਾ ਲਾਇਆ ਜਾਵੇ, ਭਾਵੇਂ ਅੱਧਾ ਘੰਟਾ ਘੱਟ ਮਿਲ ਜੇ, ਜਿੰਨੀ ਮਿਲੇ ਉਹ ਰੈਗੂਲਰ ਸਪਲਾਈ।
ਬਹਰਹਾਲ, ਕੁੱਲ ਮਿਲਾ ਕੇ ਸਰਕਾਰੀ ਦਾਅਵਿਆਂ ਦੀ ਇਹ ਤਸਵੀਰ ਸਾਹਮਣੇ ਆ ਰਹੀ ਹੈ ਕਿ ਝੋਨੇ ਦੇ ਸੀਜ਼ਨ ਵਿੱਚ ਕਿਸਾਨਾਂ ਨੂੰ ਪੂਰੀ ਬਿਜਲੀ ਨਹੀਂ ਮਿਲ ਰਹੀ ਤੇ ਮਰਦਾ ਕੀ ਨਾ ਕਰਦਾ ਵਾਲੀ ਕਸੂਤੀ ਸਥਿਤੀ 'ਚ ਫਸੇ ਕਿਸਾਨ ਮਹਿੰਗਾ ਡੀਜ਼ਲ ਫੂਕ ਕੇ ਆਪਣੀ ਫਸਲ ਨੂੰ ਬਚਾਉਣ ਲਈ ਜਦੋਜਹਿਦ ਕਰਦੇ ਨਜ਼ਰ ਆ ਰਹੇ ਨੇ। PTC news ਲਈ ਫਰੀਦਕੋਟ ਤੋਂ ਅਮਨਦੀਪ ਲੱਕੀ ਅਤੇ ਰਾਜਪੁਰਾ ਤੋਂ ਅਮਰਜੀਤ ਪੰਨੂ ਦੀ ਰਿਪੋਰਟ।